ਜੀ ਵੀਰ ਭਰਾਓ ਭੈਣ ਸਾਰਿਆਂ ਨੂੰ ਬੇਨਤੀ ਕਿ ਅਸੀਂ ਘਰਾਂ ਦੇ ਵਿੱਚ ਕਈ ਪ੍ਰੋਬਲਮ ਦੇ ਵਿੱਚ ਹੁੰਦੇ ਹਾਂ ਕਿ ਥੋੜ੍ਹੀ ਸਬਜ਼ੀ ਕਿਵੇਂ ਬਣਾਈਏ। ਲੌਕੀ ਦੀ ਸਬਜ਼ੀ ਅੱਜ ਤੁਹਾਨੂੰ ਬਣਾ ਕੇ ਵਿਖਾਉਣੇ ਆ। ਲੌਕੀ ਬਿਲਕੁਲ ਤਾਜ਼ੀ ਆਪਣੀ ਆ, ਬਿਨਾਂ ਰੇਹ ਸਪਰੇਅ ਤੋਂ। ਇਹ ਲੌਕੀ ਆਪਣੇ ਤੋੜ ਕੇ ਲਿਆਂਦੀ ਆਪਣੇ ਘਰ ਦੀ ਤਾਜ਼ੀ, ਤੇ ਇਹ ਅਸੀਂ ਕੱਟ ਕੇ ਤੇ ਆਹ ਪਹਿਲਾਂ ਰੱਖ ਲਈਏ। ਇਹ ਤਕਰੀਬਨ ਪਾਈਆ ਕੋ ਢਾਈ ਸੌ ਗ੍ਰਾਮ ਹੈ। ਢਾਈ ਸੌ ਗ੍ਰਾਮ ਲੌਕੀ ਕੱਟ ਲਈ। ਉਸ ਤੋਂ ਉਪਰੰਤ ਅਸੀਂ ਸੌ ਗ੍ਰਾਮ ਗੰਢੇ ਜਿਹੜੇ ਨੇ ਇਹ ਕੱਟ ਲੈਣੇ। ਸੌ ਗ੍ਰਾਮ ਗੰਢੇ ਹੋ ਗਏ, ਤੁਸੀਂ ਘੱਟ ਵੀ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਆਹ ਜਿਹੜਾ ਆਪਣਾ ਤਕਰੀਬਨ ਡੇਢ ਕੁ ਚਮਚਾ ਹਲਦੀ ਦਾ, ਇਹ ਧਨੀਆ ਪਾਊਡਰ ਆ ਇੱਕ ਚਮਚ, ਇੱਕ ਚਮਚ ਜੀਰੇ ਦਾ ਤੇ ਦਸ ਅੱਠ ਸੱਤ ਹਰੀਆਂ ਮਿਰਚਾਂ, ਇੱਕ ਚਮਚ ਆ ਗਈ ਲਾਲ ਮਿਰਚ, ਬਿਲਕੁਲ ਪਿਓਰ ਓਰੀਜਨਲ ਆਪਣੀ ਘਰ ਦੀ ਹੈ, ਤੇ ਲੂਣ ਆ ਗਿਆ ਜੀ ਟਾਟਾ ਦਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਆਪਣੀਆਂ ਇਕੱਠੀਆਂ ਕਰਕੇ ਰੱਖ ਲੈਣੀਆਂ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਸਰਸੋਂ ਦਾ ਤੇਲ, ਸਰ੍ਹੋਂ ਦਾ ਤੇਲ ਪੰਜਾਬੀ ਦੇ ਵਿੱਚ ਇਹ ਸਰ੍ਹੋਂ ਦਾ ਤੇਲ ਆ ਜੀ ਸੈਂਚਰੀ। ਤੇ ਇਹ ਹੁਣ ਆ ਮੁੰਡਾ ਬਣਾਉਣ ਲੱਗਾ ਸਬਜ਼ੀ, ਆ ਕੁੱਕਰ ਤੇ ਬਿਲਕੁਲ ਤਿਆਰ ਹੈ। ਆ ਲਓ ਜੀ, ਪਾਓ ਜੀ। ਹਾਂਜੀ, ਇਹ ਜੀ ਕੜਛੀ ਕੋ ਭਰ ਕੇ ਯਾਨੀ ਕਿ ਪਾ ਲਈ ਆਪਾਂ। ਇਹ ਜਿੰਨਾ ਚਿਰ ਤੇਲ ਬਿਲਕੁਲ ਜਮਾਂ ਗਰਮ ਨਹੀਂ ਹੁੰਦਾ, ਆਪਾਂ ਪੂਰਾ ਗਰਮ ਕਰ ਲੈਣਾ ਤੇਲ। ਗਰਮ ਕਰਕੇ ਤੇਲ ਜਦੋਂ ਗਰਮ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਅਗਲਾ ਪ੍ਰੋਸੀਜਰ ਦੱਸਾਂ ਕਿਵੇਂ ਕਿਵੇਂ ਸਬਜ਼ੀ ਬਣਾਉਣੀ। ਬਿਲਕੁਲ ਸੌਖਾ ਤਰੀਕਾ, ਬਿਲਕੁਲ ਹੀ ਸੌਖਾ ਤਰੀਕਾ। ਤੁਸੀਂ ਕਿਤੇ ਵੀ ਆਪਣੇ ਮੁੰਡੇ ਆਪਣੇ ਬਾਹਰਲੇ ਮੁਲਕਾਂ 'ਚ ਜਾਂਦੇ ਨੇ, ਉਹ ਸਬਜ਼ੀ ਬਣਾਉਣ ਦਾ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿਵੇਂ ਬਣਾਈਏ। ਕੋਈ ਵੀ ਸਬਜ਼ੀ ਬਣਾਉਣੀ ਤੁਸੀਂ ਇਸ ਢੰਗ ਦੇ ਨਾਲ ਕੋਈ ਵੀ ਸਬਜ਼ੀ ਤੁਸੀਂ ਬਣਾ ਸਕਦੇ ਜੇ। ਇਹ ਅਸੀਂ ਲੌਕੀ ਦੀ ਸਬਜ਼ੀ, ਜਿਹਨੂੰ ਆਪਾਂ ਪੰਜਾਬੀ 'ਚ ਅੱਲਾਂ ਕਹਿ ਦਿੰਦੇ ਹਾਂ, ਅੱਲ ਕਹਿ ਦਿੰਦੇ ਨੇ, ਲੌਕੀ ਕਹਿ ਦਿੰਦੇ ਹਾਂ, ਇੱਕੋ ਗੱਲ ਹੀ ਆ। ਤੇ ਇਹ ਆਹ ਜਿਹੜੀ ਹੁੰਦੀ ਆ ਲੌਕੀ, ਇਹ ਆਹ ਵੇਖੋ ਸਾਡੀ, ਇਹਨੂੰ ਕਹਿੰਦੇ ਲੌਕੀ, ਅੱਲ ਵੀ ਕਹਿ ਦਿੰਦੇ ਨੇ ਆਪਣੇ। ਇਹ ਕੱਦੂ ਦਾ ਦੂਜਾ ਰੂਪ ਹੁੰਦੀ ਏ, ਇਹ ਬਹੁਤ ਸਵਾਦ ਬਣਦੀ ਏ। ਆਪਾਂ ਬਣਾਵਾਂਗੇ ਦੁੱਧ ਵਾਲੀ, ਇਹਦੇ 'ਚ ਦੁੱਧ ਪਾਵਾਂਗੇ, ਸਮੁੰਦਰ ਮਿਲਕ ਜਿਹਨੂੰ ਕਹਿੰਦੇ ਨੇ, ਉਹ ਆਪਾਂ ਸਬਜ਼ੀ ਬਣਾ ਰਹੇ ਹਾਂ। ਤੇ ਇਹ ਆਪਣਾ ਤੇਲ ਗਰਮ ਹੋ ਰਿਹਾ, ਤੇ ਇਸ ਤੋਂ ਬਾਅਦ ਆਪਾਂ ਇਹਦੇ 'ਚ ਜੀਰਾ ਜਿਹੜਾ ਇਕੱਲਾ ਉਹ ਜੀਰਾ ਆਪਾਂ ਪਾਵਾਂਗੇ। ਪਾ ਵੀ ਜੀਰਾ ਜਵਾਨ, ਇਹ ਜੀਰਾ ਆਪਾਂ ਪਹਿਲਾਂ ਪਾਉਣਾ ਸਭ ਤੋਂ, ਇਹ ਯਾਦ ਰੱਖਣਾ ਜੀਰਾ, ਓਰੀਜਨਲ ਜੀਰਾ ਪਾ ਲਿਆ ਜੀ। ਇਹ ਜੀਰੇ ਨੂੰ ਆਪਾਂ ਵਿੱਚ ਤੇਲ ਦੇ ਭੁੰਨ ਲੈਣਾ ਚੰਗੀ ਤਰ੍ਹਾਂ। ਧਿਆਨ ਨਾਲ ਦੇਖੀ ਜਾ, ਸਟੈਪ ਬਾਈ ਸਟੈਪ ਸਾਰਾ ਕੁਝ ਦੱਸੀ ਜਾਂਦੇ। ਬਹੁਤ ਸੌਖਾ ਤਰੀਕਾ, ਬਹੁਤ ਹੀ ਸੌਖਾ। ਹਾਂਜੀ, ਪਿਆਜ਼ ਆ ਰਿਹਾ ਜੀ ਹੁਣ ਪਿਆਜ਼। ਹੁਣ ਉਸ ਤੋਂ ਬਾਅਦ ਆਪਾਂ ਗੰਢੇ ਪਾ ਦਿੰਦੇ ਆ। ਇਹ ਆ ਗੰਢੇ ਪਾਤੇ, ਲਓ ਜੀ, ਆਹ ਗੰਢੇ ਆਪਾਂ ਪਾ ਲਏ। ਗੰਢੇ ਨਾਲ ਹਰੀਆਂ ਮਿਰਚਾਂ ਵੀ ਨਾਲ ਹੀ ਪਾ ਦੇਣੀਆਂ ਨੇ। ਪਹਿਲਾਂ ਜੀਰਾ ਪਾਇਆ ਸੀ ਸਰ੍ਹੋਂ ਦੇ ਤੇਲ ਦੇ ਵਿੱਚ, ਉਸ ਤੋਂ ਬਾਅਦ ਆਪਾਂ ਨਾਲ ਹੀ ਆਪਾਂ ਪਿਆਜ਼ ਪਾਤਾ, ਗੰਢੇ, ਤੇ ਨਾਲ ਹੀ ਆਪਾਂ ਪਾ ਦਿੱਤਾ ਇਹ ਹਰੀ ਮਿਰਚ। ਇਹਨਾਂ ਨੂੰ ਆਪਾਂ ਹੁਣ ਥੋੜ੍ਹਾ ਜਿਹਾ ਲਾਲ ਹੋਣ ਤੱਕ ਆਪਾਂ ਭੁੰਨਾਂਗੇ।
ਦੇਖੀ ਜਾਇਓ ਸਬਜ਼ੀ ਬਣਦੀ ਤੇ ਖਾ ਕੇ ਦੇਖਿਆ ਜੇ ਮੁੜ ਕੇ ਫਿਰ ਕਹੋਗੇ ਠੀਕ ਆ, ਆਨੰਦ ਆ। ਘਰੇ ਕੋਈ ਵੀ ਬਣਾ ਸਕਦਾ, ਜਿਹਨੂੰ ਨਹੀਂ ਵੀ ਵੱਲ ਆਉਂਦਾ ਬਿਲਕੁਲ ਆਹ ਢੰਗ ਨਾਲ ਬਣਾ ਲਓ, ਸਬਜ਼ੀ ਬਿਲਕੁਲ ਤਿਆਰ ਹੈ ਤੁਹਾਡੀ, ਕਿਸੇ ਦੇ ਮੂੰਹ ਵੱਲ ਵੇਖਣ ਦੀ ਲੋੜ ਨਹੀਂ। ਸਾਡੇ ਮੁੰਡੇ ਬਾਹਰਲੇ ਮੁਲਕਾਂ 'ਚ ਬੈਠੇ ਨੇ, ਬਾਹਰਲਾ ਖਾਂਦੇ ਨੇ ਖਾਣਾ, ਫਾਸਟ ਫੂਡ, ਉਹ ਚੰਗਾ ਨਹੀਂ ਹੁੰਦਾ, ਉਹ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਮਾੜਾ ਹੈ। ਤੁਸੀਂ ਆਪਣੇ ਘਰੇ ਆਹ ਸਬਜ਼ੀ ਲਿਆਓ ਤੇ ਆਪ ਟੁੱਕ ਕੇ ਆਪਦੇ ਹੱਥੀਂ ਬਣਾਓ ਤੇ ਭਾਵੇਂ ਸਬਜ਼ੀ ਇਕੱਲੀ ਖਾ ਲਓ ਪ੍ਰਸ਼ਾਦਿਆਂ ਨਾਲ, ਰੋਟੀਆਂ ਨਾਲੋਂ, ਤੇ ਇਕੱਲੀ ਸਬਜ਼ੀ ਤੁਹਾਨੂੰ ਪੂਰਾ ਆਨੰਦ ਦੇਗੀ। ਤੁਸੀਂ ਵੇਖਿਆ ਜੀ ਕਿਵੇਂ ਮਿਲਕ ਦੀ ਸਬਜ਼ੀ, ਦੁੱਧ ਦੀ ਸਬਜ਼ੀ ਕਿਵੇਂ ਬਣਦੀ ਹੈ ਲੌਕੀ ਦੀ। ਦੇਖੋ, ਇਹ ਬਹੁਤ ਹੀ ਸਵਾਦ ਸਬਜ਼ੀ, ਟੇਸਟ। ਆਮ ਕਰਕੇ ਅਸੀਂ ਕੀ ਕਰਦੇ ਹਾਂ, ਸੰਗ ਜਾਂਦੇ ਹਾਂ, ਅਸੀਂ ਕਿਵੇਂ ਬਣਾਵਾਂਗੇ ਸਬਜ਼ੀ, ਸਾਡੇ ਕੋਲ ਸਬਜ਼ੀ ਨਹੀਂ ਬਣਨੀ, ਮੁੰਡੇ ਸੰਗ ਜਾਂਦੇ ਨੇ। ਕੋਈ ਔਖਾ ਨਹੀਂ ਗਾ ਇਹ, ਬਹੁਤ ਸੌਖਾ ਤਰੀਕਾ। ਤੁਸੀਂ ਆਪਦਾ ਘਰ ਦਾ ਖਾਣਾ ਬਣਾ ਕੇ ਖਾਓਗੇ ਨਾ, ਸਿਹਤ ਚੰਗੀ ਰਹੇਗੀ। ਤੇ ਫਾਸਟ ਫੂਡ ਨਾ ਖਾਓ, ਤੰਦੀ ਜ਼ਹਿਰ ਆ ਇਹ, ਪਤਾ ਨਹੀਂ ਕਿੰਨੇ ਕਿੰਨੇ ਦਿਨਾਂ ਦਾ ਪਿਆ ਹੁੰਦਾ, ਉਹ ਗਰਮ ਕਰਕੇ ਦਿੱਤੀ ਜਾਂਦੇ ਨੇ ਸਾਨੂੰ ਤੇ ਅਸੀਂ ਉਹੀ ਖਾਧੀ ਜਾਂਦੇ ਹਾਂ ਤੇ ਸਾਡਾ ਢਿੱਡ ਭਰ ਜਾਂਦਾ ਥੋੜ੍ਹੇ ਜਿਹੇ ਨਾਲ। ਇਹ ਤੁਸੀਂ ਖਾਓਗੇ, ਤੁਹਾਨੂੰ ਵੇਖਿਆ ਜੇ ਕਿੱਡਾ ਆਨੰਦ ਆਉਂਦਾ। ਤੁਸੀਂ ਚਾਰ ਦਿਨ ਖਾਓ, ਸਰੀਰ ਦੇ ਵਿੱਚ ਮੋਟੀਵੇਸ਼ਨ, ਪੂਰਾ ਸਰੀਰ ਤਾਕਤ ਵਿੱਚ ਆਏਗਾ। ਇਹ ਤਾਕਤ ਵਾਲੀਆਂ ਚੀਜ਼ਾਂ ਨੇ ਇਹ। ਇਹ ਸਾਡੇ ਪੰਜਾਬੀ ਲੋਕ ਜਿਹੜੇ ਪੰਜਾਬ ਦੇ ਰਹਿਣ ਵਾਲੇ ਇਹ ਆਮ ਖਾਂਦੇ ਨੇ, ਕੱਦੂ ਖਾ ਲਾ, ਇਹ ਚੀਜ਼ਾਂ ਹਰੀਆਂ ਸਬਜ਼ੀਆਂ ਆਪਣੀਆਂ ਤੋੜ ਕੇ ਤਾਜ਼ੀਆਂ ਖਾਂਦੇ ਨੇ। ਗੰਢੇ ਪੂਰੇ ਲਾਲ ਹੋ ਚੁੱਕੇ ਨੇ। ਇਹ ਜੀ ਇਸ ਤੋਂ ਬਾਅਦ ਆ ਗਿਆ ਲੂਣ ਜੀ। ਹੁਣ ਆਪਾਂ ਲੂਣ ਪਾਉਣ ਲੱਗੇ ਹਾਂ। ਲੂਣ ਤੋਂ ਬਾਅਦ ਆ ਗਈ ਜੀ ਆਪਣੀ ਲਾਲ ਮਿਰਚ। ਲਾਲ ਮਿਰਚ ਤੋਂ ਆ ਗਈ ਆਪਣੀ ਹਲਦੀ, ਹਲਦੀ ਪੈ ਗਈ। ਇਹ ਜੀ ਆ ਗਿਆ ਧਨੀਆ ਪਾਊਡਰ, ਧਨੀਆ ਪਾਊਡਰ। ਬਸ ਇਹ ਸਾਦੀ ਸਬਜ਼ੀ, ਕੋਈ ਜ਼ਿਆਦਾ ਮਸਾਲੇ ਨਹੀਂ, ਤਿੰਨ ਚਾਰ ਮਸਾਲੇ ਨੇ, ਹਲਦੀ, ਮਿਰਚ, ਲੂਣ ਤੇ ਧਨੀਆ ਪਾਊਡਰ। ਬਸ ਇਹ ਚੀਜ਼ ਦੇ ਨਾਲ ਹੀ ਵੇਖੋ ਤੁਸੀਂ, ਆਪਾਂ ਕੋਈ ਜ਼ਿਆਦੀਆਂ ਚੀਜ਼ਾਂ ਨਹੀਂ ਪਾਉਣੀਆਂ ਵਿੱਚ, ਇਹਦੇ ਨਾਲ ਹੀ ਸਬਜ਼ੀ ਵੇਖਿਆ ਜੇ ਤੁਸੀਂ ਕਿੰਨੀ ਟੇਸਟ ਤੇ ਕਿੰਨੀ ਬਣਦੀ। ਥੋੜ੍ਹਾ ਜਿਹਾ ਆਪਾਂ ਪਾਣੀ ਲਾਉਣਾ ਇਹਨੂੰ, ਇਹ ਇੱਕ ਕੜਛੀ ਭਰ ਕੇ ਪਾਣੀ ਦੀ ਲਾ ਦੇਣੀ ਆ, ਕਿਉਂਕਿ ਇਹ ਥੱਲੇ ਆਪਣੇ ਪਿਆਜ਼ ਲੱਗ ਨਾ ਜਾਏ, ਸੜ ਨਾ ਜਾਏ ਪਿਆਜ਼। ਆਪਾਂ ਹੋਰ ਵੀ ਲਾ ਸਕਦੇ ਹਾਂ, ਆਪਣੇ ਮੁਤਾਬਕ ਤੁਸੀਂ ਲਾ ਲਿਆ ਜੇ। ਤਾਂ ਆਪਾਂ ਇੱਕ ਦੋ ਮਿੰਟ ਆਪਾਂ ਕੀ ਕਰਨਾ, ਇਹਨੂੰ ਮਾੜਾ ਜਿਹਾ ਭੁੰਨਣਾ ਇਹਨੂੰ ਸਾਰੇ ਮਸਾਲਿਆਂ ਨੂੰ। ਸਾਰੇ ਮਸਾਲੇ ਜਦੋਂ ਭੁੰਨੇ ਜਾਣਗੇ ਤੇ ਹੁਣ ਆਪਾਂ ਆਹ ਲੌਕੀ ਆਪਣੀ ਪਾਣੀ 'ਚ ਬਿਲਕੁਲ ਤਿਆਰ ਹੈ, ਧੋ ਕੇ ਦੋ ਵਾਰਾਂ ਤਿੰਨ ਵਾਰਾਂ ਰੱਖੀ ਹੈ। ਤੇ ਹੁਣ ਇਹ ਲੌਕੀ ਜਾਏਗੀ ਵਿੱਚ ਆਪਣੇ ਕੁੱਕਰ ਦੇ। ਇਹ ਲਓ ਜੀ, ਆਹ ਲਓ, ਇਹ ਪਾਈ ਹੈ ਲੌਕੀ ਢਾਈ ਸੌ ਗ੍ਰਾਮ, ਢਾਈ ਸੌ ਗ੍ਰਾਮ ਲੌਕੀ ਦੀ ਸਬਜ਼ੀ ਬਹੁਤ ਸੌਖੇ ਢੰਗ ਦੇ ਨਾਲ ਬੜੇ ਥੋੜ੍ਹੇ ਸਮੇਂ ਦੇ ਵਿੱਚ ਤਿਆਰ ਹੋ ਜਾਂਦੀ ਹੈ। ਤੇ ਇਹ ਆਪਾਂ ਤਿੰਨ ਚਾਰ ਜਣੇ ਬੜੇ ਆਰਾਮ ਨਾਲ ਖਾ ਸਕਦੇ ਹਾਂ। ਚੰਗੀ ਤਰ੍ਹਾਂ ਹਿਲਾ ਲੈਣਾ, ਚੰਗੀ ਤਰ੍ਹਾਂ ਹਿਲਾਈ ਆਪਾਂ ਸਬਜ਼ੀ ਇਹ। ਲਓ ਜੀ, ਇਹਦੇ ਉੱਤੇ ਆਪਾਂ ਹੁਣ ਦੋ ਕੁ ਮਿੰਟ ਢੱਕਣ ਰੱਖ ਦੇਣਾ ਉੱਤੇ, ਕਿਉਂਕਿ ਜਿਹੜਾ ਮਸਾਲਾ ਚੰਗੀ ਤਰ੍ਹਾਂ ਪੱਕ ਜਾਏਗਾ। ਇਹ ਆਹ ਆਪਾਂ ਢੱਕਣ ਰੱਖਤਾ ਇਹਦੇ ਤੇ, ਉਹਨੂੰ ਕਹਿ ਦਿੱਤਾ ਲਾਈਵ, ਬਿਲਕੁਲ ਲਾਈਵ ਸਿੱਧੀ ਸਬਜ਼ੀ ਬਣਾ, ਕੋਈ ਇਹਦੇ ਟ੍ਰਿਕ ਨਹੀਂ ਪਾਈ ਕੋਈ, ਸਿੱਧੀ ਲਾਈਵ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਪਾਣੀ ਪਾਉਣਾ, ਪਾਣੀ ਪਾਉਣਾ, ਕੋਈ ਨਹੀਂ ਲੱਗਾ, ਫੜ ਲਾ। ਹੁਣ ਆਪਾਂ ਲਾਵਾਂਗੇ ਸਬਜ਼ੀ ਨੂੰ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰ ਲੈਣੀ ਜ਼ਰੂਰੀ ਹੈ ਕਿਉਂਕਿ ਥੱਲੇ ਨਾ ਲੱਗਣ, ਥੱਲੇ ਲੱਗਣ ਦਾ ਆਪਾਂ ਖਤਰਾ, ਥੱਲੇ ਲੱਗ ਗਿਆ ਟੇਸਟ ਖਰਾਬ ਹੋ ਜਾਏਗਾ ਸਬਜ਼ੀ ਦਾ। ਹੁਣ ਆਪਾਂ ਨਾ ਆਪਣੀ ਮਰਜ਼ੀ ਦੇ ਮੁਤਾਬਕ ਪਾਣੀ ਲਾਵਾਂਗੇ। ਪਾਣੀ ਤਾਂ ਲਾਵਾਂਗੇ ਕਿ ਜਿਹੜੇ ਆਪਣੇ ਲੌਕੀ ਆ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਆਪਣੇ ਮਿਕਸ ਹੋ ਜਾਏਗੀ, ਮਸਾਲੇ ਮਿਕਸ ਹੋ ਜਾਣਗੇ। ਆ ਲਓ ਜੀ, ਇਹ ਆਪਾਂ ਅੱਧਾ ਗਲਾਸ ਪਾਣੀ ਦਾ ਲਾਤਾ ਜੀ, ਵਾਟਰ ਲਾਤਾ ਇਹਨੂੰ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਬਿਲਕੁਲ ਢੱਕ ਕੇ ਰੱਖ ਦਾਂਗੇ ਪੰਜ ਦਸ ਮਿੰਟ ਲਈ। ਲਓ ਜੀ, ਇਹ ਢੱਕ ਕੇ ਰੱਖ ਦਿੱਤੀ। ਇਹ ਆਪਣੀ ਸਬਜ਼ੀ ਬਸ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਤਿਆਰ ਹੋ ਜਾਣੀ ਹੈ। ਤੇ ਦੁੱਧ ਕਿਵੇਂ ਪਾਉਣਾ ਉਹ ਵੀ ਤੁਹਾਨੂੰ ਆਪ ਸਾਨੂੰ ਦੱਸਾਂਗੇ। ਅਗਲਾ ਸਟੈਪ ਤੁਹਾਨੂੰ ਦੱਸਦੇ ਹਾਂ ਦੁੱਧ ਕਿਵੇਂ ਪਾਉਣਾ ਹੈ। ਆਪਾਂ ਢੱਕਣ ਰੱਖ ਦਿੱਤਾ, ਪਾਣੀ ਪਾ ਕੇ ਇਹ ਸਬਜ਼ੀ ਮਿਕਸ ਹੋ ਜਾਏ, ਗਲ ਜਾਏਗੀ ਸਾਰੀ ਸਬਜ਼ੀ। ਤੇ ਗਲਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਕਿ ਸਬਜ਼ੀ ਨੂੰ ਆਪਾਂ ਕਿਸ ਤਰ੍ਹਾਂ ਦੁੱਧ ਵਿੱਚ ਪਾ ਕੇ ਤੇ ਉਸ ਤੋਂ ਬਾਅਦ ਸਬਜ਼ੀ ਆਪਾਂ ਲਾਹ ਕੇ ਤੇ ਆਪਣੇ ਖਾਣ ਲਈ ਬਿਲਕੁਲ ਤਿਆਰ ਹੈ। ਆਪਾਂ ਸਬਜ਼ੀ ਹੁਣ ਦੇਖ ਰਹੇ ਹਾਂ ਆਪਣੇ ਕਿੰਨੀ ਕੁ ਤਿਆਰ ਹੋ ਗਈ। ਪਾਣੀ ਪਾਇਆ ਸੀ ਆਪਾਂ, ਲਓ ਜੀ ਕਰੋ ਚੈੱਕ। ਤੇ ਆਹ ਲਓ ਜੀ, ਆਪਣੀ ਵੇਖੋ ਸਬਜ਼ੀ ਦੀ ਰੰਗਤ ਦੇਖੋ। ਕੋਈ ਮਸਾਲੇ ਆਪਾਂ ਜ਼ਿਆਦਾ ਨਹੀਂ ਪਾਏ, ਸਿਰਫ ਹਲਦੀ, ਮਿਰਚ ਤੇ ਧਨੀਆ ਪਾਊਡਰ, ਲੂਣ, ਹਰੀ ਮਿਰਚ, ਪਿਆਜ਼ ਤੇ ਲੌਕੀ, ਕੁਛ ਨਹੀਂ ਕਰ। ਤੇ ਆਹ ਆਪਾਂ ਦੁੱਧ ਦਾ ਗਲਾਸ ਭਰਿਆ ਪਾ ਰਹੇ ਹਾਂ। ਲਓ ਜੀ, ਇਹਨੂੰ ਹਿਲਾ ਦਿਓ, ਮਿਕਸ ਕਰ ਦਿਓ।
ਕੜਛੀ ਕਰ। ਲਓ ਜੀ, ਆਹ ਆਪਣੀ ਲੌਕੀ ਦੀ ਸਬਜ਼ੀ ਤਿਆਰ, ਬਿਲਕੁਲ ਤਿਆਰ ਹੋ ਚੁੱਕੀ ਹੈ। ਤੁਸੀਂ ਜਦੋਂ ਇਹਨੂੰ ਖਾਓਗੇ ਨਾ ਤੇ ਯਾਦ ਕਰੋਗੇ, ਤੁਸੀਂ ਕਹੋਗੇ ਲੈ ਵੀ ਇੰਨੀ ਟੇਸਟ ਸਬਜ਼ੀ ਲੌਕੀ ਦੀ, ਤੇ ਤੁਸੀਂ ਵਾਰ-ਵਾਰ ਬਣਾਓਗੇ, ਤੁਸੀਂ ਵਾਰ-ਵਾਰ ਬਣਾ ਕੇ ਖਾਓਗੇ, ਤੁਸੀਂ ਇਕੱਲੀ ਇਹੋ ਹੀ ਖਾਧੀ ਜਾਓਗੇ, ਤੁਸੀਂ ਕਹਿਣਾ ਰੋਟੀ ਪ੍ਰਸ਼ਾਦੇ ਰਹਿੰਦੀ ਨਾਲ ਖਾਣ ਨੂੰ। ਇਹ ਜਿਹੜੇ ਇਕੱਲੇ ਮੁੰਡੇ ਨੇ ਨਾ, ਜਿਹੜੇ ਇਕੱਲੇ ਔਖੇ ਹੁੰਦੇ ਨੇ ਰੋਟੀ ਪਾਣੀ ਤੋਂ, ਇਹ ਉਹਨਾਂ ਵਾਸਤੇ ਰੈਸਪੀ ਬਿਲਕੁਲ ਬਹੁਤ ਵਧੀਆ ਹੈ। ਇਹੋ ਜਿਹੀਆਂ ਸਬਜ਼ੀਆਂ ਤੁਹਾਨੂੰ ਹੋਰ ਵੀ ਦੱਸਾਂਗੇ ਕਿ ਜਿਹੜੀਆਂ ਤੁਸੀਂ ਬੜੇ ਸੌਖੇ ਢੰਗ ਦੇ ਨਾਲ ਮਿੰਟੋ ਮਿੰਟੀ ਬਣਾ ਸਕਦੇ ਜੇ। ਹੁਣ ਕਿੰਨਾ ਕੁ ਮਿੰਟ ਲੱਗੇ ਨੇ ਆਪਾਂ ਸਬਜ਼ੀ ਬਣਾਉਣ ਨੂੰ, ਤਿਆਰ ਹੋਣ ਨੂੰ? ਕੋਈ ਜ਼ਿਆਦਾ ਟਾਈਮ ਨਹੀਂ, ਠੀਕ ਆ। ਤੇ ਇਹਨੂੰ ਹੁਣ ਆਪਾਂ ਕੀ ਕਰਨਾ, ਸ ਦੁੱਧ ਪਾਇਆ, ਦੁੱਧ ਪਾ ਕੇ ਤੇ ਆਪਾਂ ਉਸ ਤੋਂ ਬਾਅਦ ਢੱਕਣ ਦੇ ਉੱਤੇ ਰੱਖ ਦੇਣਾ, ਗੈਸ ਚੱਲਦਾ ਰਹਿਣ ਦੇਣਾ। ਆਹ ਢੱਕਣ ਰੱਖਤਾ। ਇਹ ਸਿਰਫ ਤੇ ਸਿਰਫ ਆਪਾਂ ਇੱਕ ਦੋ ਮਿੰਟ ਸਿਰਫ ਆਪਾਂ ਇਹਨੂੰ ਮਾੜਾ ਜਿਹਾ ਸੇਕਾ ਲਾਉਣਾ ਹੈ, ਜਿਹੜਾ ਕਿ ਮਿਲਕ ਜਿਹੜਾ ਦੁੱਧ ਇਹ ਵਿੱਚ ਰਸ ਜਾਵੇ ਲੌਕੀ ਦੇ, ਸਾਰੀ ਸਬਜ਼ੀ ਦੇ ਵਿੱਚ ਐ ਮਿਕਸ ਹੋ ਜਾਵੇ। ਕੌਲੀ ਚਮਚਾ ਫੜਾ, ਕੌਲੀ ਚਮਚਾ ਕਾਹਦੇ ਵਾਸਤੇ ਲਾ ਕੇ ਬੰਦ ਕਰ ਦਈਏ।
ਨਹੀਂ ਨਹੀਂ, ਗੈਸ ਬੰਦ ਕਰ।
ਲਓ ਜੀ, ਹੁਣ ਆਪਾਂ ਇੱਕ ਵਾਰ ਢੱਕਣ ਦੇ ਨਾਲ ਦੇਖ ਰਹੇ ਹਾਂ, ਉਸ ਤੋਂ ਬਾਅਦ ਆਪਾਂ ਗੈਸ ਬੰਦ ਕਰ ਦੇਣਾ। ਲਓ ਜੀ, ਆਹ ਉਬਾਲਾ ਆ ਗਿਆ। ਬਸ ਇੰਨਾ ਕੁ ਉਬਾਲਾ ਦਵਾਉਣਾ, ਜ਼ਿਆਦਾ ਉਬਾਲਾ ਨਹੀਂ ਆਪਾਂ ਦਵਾਉਣਾ। ਆਹ ਵੇਖੋ ਲਾਤੀ, ਇਹ ਕਿੱਡੀ ਰੰਗਤ ਵੇਖੋ ਜੀ, ਸਬਜ਼ੀ ਦਾ ਡੋਰਾ ਦੇਖੋ ਤੁਸੀਂ। ਲਓ ਜੀ, ਗੈਸ ਕਰਤਾ ਬੰਦ, ਆਫ ਕਰਤਾ ਜੀ ਆਪਾਂ। ਇਹ ਸਬਜ਼ੀ ਦੇਖ ਲਓ। ਹੁਣ ਆਪਾਂ ਢੱਕਣ ਰੱਖ ਦੇਣਾ ਇਹਦੇ ਉੱਤੇ ਇਕੱਲਾ। ਇਹ ਢੱਕਣ ਦੇ ਭਾਫ ਦੇ ਨਾਲ ਬਾਕੀ ਰਹਿੰਦੀ ਮਿਕਸ ਹੋ ਜਾਏਗੀ। ਇਹ ਆਪਣੀ ਸਬਜ਼ੀ ਖਾਣ ਲਈ ਬਿਲਕੁਲ ਤਿਆਰ ਹੈ ਜੀ। ਇਸ ਤੋਂ ਬਾਅਦ ਤੁਸੀਂ ਆਪਣੇ ਸਬਜ਼ੀ ਸਰਵ ਕਰੋ ਪ੍ਰਸ਼ਾਦੇ ਨਾਲ, ਜਿੰਨਾ ਮਰਜ਼ੀ ਖਾਓ ਤੇ ਆਨੰਦ ਮਾਣੋ। ਤੇ ਆਪਣੇ ਪੇਜ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਰਹੇ ਜੀ ਸਾਰਾ ਕੁਝ, ਬਾਕੀ ਤੁਹਾਨੂੰ ਪਤਾ ਹੀ ਹੈ। ਧਿਆਨ ਰੱਖਿਆ ਜੀ, ਅਸੀਂ ਤੁਹਾਡਾ ਧਿਆਨ ਰੱਖਣਾ, ਤੁਸੀਂ ਸਾਡਾ ਧਿਆਨ ਰੱਖੋਗੇ, ਸਾਨੂੰ ਉਮੀਦ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।